ਅਜਨਾਲੇ ਦਾ ਸ਼ਹਿਰ ਦਾ ਡੋਰ ਟੂ ਡੋਰ ਕਰ ਰਿਹਾ। ਤੁਸੀਂ ਦੇਖਿਆ ਸਾਡੇ ਨਾਲ ਸਾਰਾ, ਤੁਹਾਨੂੰ ਲੱਗੇਗਾ ਸਾਰਾ ਸ਼ਹਿਰ ਸਾਡੇ ਨਾਲ ਆਇਆ।
ਤੁਸੀਂ ਸਵੇਰ ਰਮਦਾਸ ਕਰਕੇ ਆਏ ਸੀ ਡੋਰ ਟੂ ਡੋਰ, ਹੁਣ ਅਜਨਾਲਾ ਚ ਕਰ ਰਹੇ ਹੋ। ਰਮਦਾਸ ਕਿਸ ਤਰੀਕੇ ਦਾ ਹੰਗਾਰਾ ਸੀਗਾ?
ਧਾਲੀਵਾਲ ਸਾਹਿਬ ਜਿੱਤ ਰਹੇ ਨੇ, ਕੋਈ ਸ਼ੱਕ ਨਹੀਂ, ਪਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਹਲਕਾ ਜਿੱਥੇ ਅਸੀਂ ਵਿਕਾਸ ਕੀਤਾ ਹੈ, ਇੱਕ ਤਰਫਾ ਹੋ ਕੇ ਸਾਨੂੰ ਦੱਸੇ ਕਿ ਲੋਕ ਜਾਗਰੂਕ ਨੇ ਔਰ ਵਿਕਾਸ ਚਾਹੁੰਦੇ ਵੀ ਨੇ।
ਅੱਜ ਫਿਰ ਕਿਹੜਾ ਨਾਰਾ ਲਾ ਰਹੇ ਹੋ? ਝਾੜੂ ਝਾੜੂ?
ਝਾੜੂ ਝਾੜੂ ਹੀ ਚੱਲੇਗਾ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਪ੍ਰਚਾਰ ਜਾਰੀ ਆ। ਉਸੇ ਤਰੀਕੇ ਨਾਲ ਗੱਲ ਕਰੀਏ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਉਹਨਾਂ ਦੇ ਹੱਕ 'ਚ ਜਿਹੜਾ ਅੱਜ ਰੋਡ ਡੋਰ ਟੂ ਡੋਰ ਕੀਤਾ ਜਾ ਰਿਹਾ। ਹਲਕਾ ਅਜਨਾਲਾ ਦੀ ਗੱਲ ਕਰੀਏ, ਅਜਨਾਲਾ ਦੇ ਬਾਜ਼ਾਰਾਂ ਦੇ ਵਿੱਚ ਅੱਜ ਰੋਡ ਟੂ ਜੋ ਜਿਹੜਾ ਵਾ ਡੋਰ ਟੂ ਡੋਰ ਕੀਤਾ ਜਾ ਰਿਹਾ ਤੇ ਇੱਥੇ ਮੈਡਮ ਅਮਨਦੀਪ ਕੌਰ ਧਾਲੀਵਾਲ ਜਿਹੜੇ ਉਚੇਚੇ ਤੌਰ ਤੇ ਲੋਕਾਂ ਨਾਲ ਰੂਬਰੂ ਹੋ ਰਹੇ ਨੇ ਤੇ ਲੋਕਾਂ ਨਾਲ ਮਿਲ ਰਹੇ ਨੇ। ਮੈਮ, ਕੀ ਕਹਿੰਦੇ ਹੋ, ਅੱਜ ਇੱਥੇ ਤੁਸੀਂ ਤੁਹਾਡੇ ਵੱਲੋਂ ਡੋਰ ਟੂ ਡੋਰ ਕੀਤਾ ਜਾ ਰਿਹਾ?
ਅੱਜ ਅਸੀਂ ਤੇ ਸ਼ਹਿਰ ਦਾ ਜਿਹੜਾ ਅਜਨਾਲੇ ਸ਼ਹਿਰ ਦਾ, ਸਵੇਰੇ ਅਸੀਂ ਰਮਦਾਸ ਸ਼ਹਿਰ ਦਾ ਕਰਕੇ ਆਏ ਹਾਂ, ਹੁਣ ਅਸੀਂ ਸ਼ਾਮ ਨੂੰ ਅਜਨਾਲੇ ਦਾ ਸ਼ਹਿਰ ਦਾ ਡੋਰ ਟੂ ਡੋਰ ਕਰ ਰਹੇ ਹਾਂ। ਤੁਸੀਂ ਦੇਖਿਆ ਸਾਡੇ ਨਾਲ ਸਾਰਾ, ਤੁਹਾਨੂੰ ਲੱਗੇਗਾ ਸਾਰਾ ਸ਼ਹਿਰ ਸਾਡੇ ਨਾਲ ਆਇਆ। ਬਹੁਤ ਵਧੀਆ ਰਿਸਪੌਂਸ ਹੈ, ਸਾਰੇ ਵਰਕਰ, ਸਾਰੇ ਸਾਡੇ ਸਪੋਰਟਰ ਬਹੁਤ ਐਕਸਾਈਟਿਡ ਨੇ।
ਤੁਸੀਂ ਸਵੇਰ ਰਮਦਾਸ ਕਰਕੇ ਆਏ ਸੀ ਡੋਰ ਟੂ ਡੋਰ, ਹੁਣ ਅਜਨਾਲਾ ਚ ਕਰ ਰਹੇ ਹੋ। ਰਮਦਾਸ ਕਿਸ ਤਰੀਕੇ ਦਾ ਹੰਗਾਰਾ ਸੀਗਾ?
ਬਹੁਤ ਵਧੀਆ, ਬਹੁਤ ਵਧੀਆ। ਉੱਥੇ ਵੀ ਤੁਸੀਂ ਦੇਖਿਆ ਹੋਵੇਗਾ ਸਾਡੇ ਨਾਲ ਬਹੁਤ ਲੋਕ ਸੀਗੇ ਔਰ ਦੁਕਾਨ ਵਾਲੇ ਜਿਹੜੇ ਨੇ ਸਾਨੂੰ ਜਿ- ਜਿ- ਜਿਹੜੇ ਵੀ ਬਾਜ਼ਾਰ 'ਚ ਅਸੀਂ ਗਏ, ਸਾਰੇ ਸਾਨੂੰ ਖਿੜੇ ਮੱਥੇ ਮਿਲੇ ਔਰ ਸਾਡਾ ਬਹੁਤ ਵਧੀਆ ਰਿਸਪੌਂਸ ਰਿਹਾ।
ਤੁਸੀਂ ਲਗਾਤਾਰ ਅ, ਪ੍ਰਚਾਰ ਕਰ ਰਹੇ ਹੋ, ਘਰ ਘਰ ਜਾ ਰਹੇ ਹੋ, ਤੁਸੀਂ ਕਾਫੀ ਜੁਆਇਨਿੰਗਾਂ ਵੀ ਕਰ ਰਹੇ ਹੋ। ਕਿੱਦਾਂ ਦਾ ਪਿਆਰ ਮਿਲ ਰਿਹਾ? ਕਿਉਂਕਿ ਤੁਸੀਂ ਵਿਧਾਨ ਸਭਾ 'ਚ ਵੀ ਜੋ ਇਲੈਕਸ਼ਨ ਸੀਗੀਆਂ ਉਦੋਂ ਵੀ ਕਾਫੀ ਸੰਘਰਸ਼ ਕੀਤਾ ਸੀ, ਕਾਫੀ ਮਿਹਨਤ ਕੀਤੀ ਸੀ। ਹੁਣ ਫਿਰ ਮਿਹਨਤ ਜਾਰੀ ਹੈ ਕਿਉਂਕਿ ਅੱਜ ਸੈਕਿੰਡ ਲਾਸਟ ਦਿਨ ਹੈ, ਕੱਲ ਦਾ ਲਾਸਟ ਦਿਨ ਰਹਿ ਗਿਆ ਵਾ। ਅੱਜ ਵੀ ਮਿਹਨਤ ਕਰ ਰਹੇ ਹੋ, ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਹੁੰਗਾਰਾ ਬਹੁਤ ਵਧੀਆ ਮਿਲਿਆ, ਪਰ ਜਿਹੜੀ ਪਰਸਨਲੀ ਮੈਂ ਮਿਹਨਤ ਤਾਂ ਕਰਨ ਦੀ ਆ ਕਿ ਮੈਂ ਇਹ ਚਾਹੁੰਦੀ ਹਾਂ ਕਿ ਜਿਹੜੇ ਇੱਥੇ ਵੋਟਰ ਸਾਡੇ ਜਾਗਰੂਕ ਹੋਣ ਤੇ ਲੋਕਤੰਤਰ ਦੇ ਮਾਇਨੇ ਜਿਹੜੇ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਧਾਲੀਵਾਲ ਸਾਹਿਬ ਜਿੱਤ ਰਹੇ ਨੇ, ਕੋਈ ਸ਼ੱਕ ਨਹੀਂ, ਪਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਹਲਕਾ ਜਿੱਥੇ ਅਸੀਂ ਵਿਕਾਸ ਕੀਤਾ ਹੈ, ਇੱਕ ਤਰਫਾ ਹੋ ਕੇ ਸਾਨੂੰ ਦੱਸੇ ਕਿ ਲੋਕ ਜਾਗਰੂਕ ਨੇ ਔਰ ਵਿਕਾਸ ਚਾਹੁੰਦੇ ਵੀ ਨੇ, ਤਾਂ ਅਸੀਂ ਇੰਨੀ ਮਿਹਨਤ ਕਰ ਰਹੇ ਹਾਂ।
ਪਰ ਅੱਜ ਕੀ ਲੈ ਕੇ ਫਿਰ ਵੀ ਤੁਸੀਂ ਦੋ ਸਾਲ ਕੰਮ ਬੇਮਿਸਾਲ ਦਾ ਜਿੱਦਾਂ ਪਹਿਲਾਂ ਵੀ ਪੰਪਲੇਟ ਵੰਡ ਰਹੇ ਸੀ, ਅੱਜ ਵੀ ਮਿਲ ਰਹੇ ਹੋ ਲੋਕਾਂ ਨੂੰ, ਕੀ ਕੀ ਦੱਸ ਰਹੇ ਹੋ ਨਾਲ ਨਾਲ ਕੀ ਕੀ ਦੱਸ?
ਸਾਡੀ ਟੈਗਲਾਈਨ ਉਹੀ ਹੈ, ਸਾਡੀ ਟੈਗਲਾਈਨ ਉਹੀ ਹੈ ਕਿ ਇਸ ਵਾਰ ਤੁਸੀਂ ਕੰਮਾਂ ਦਾ ਸਾਥ ਦਿਓ, ਕੰਮ ਨੂੰ ਵੋਟ ਪਾਓ, ਵਿਕਾਸ ਨੂੰ ਵੋਟ ਪਾਓ, ਆਪਣੇ ਭਵਿੱਖ ਨੂੰ ਵੋਟ ਪਾਓ। ਜਿਨ੍ਹਾਂ ਨੇ ਸੱਤਰ ਸਾਲ ਕੁਛ ਨਹੀਂ ਕੀਤਾ, ਵੀਹ ਵਾਰ ਹੋਰ ਐਮਪੀ ਬਣਾ ਦੋਗੇ, ਉਹ ਫਿਰ ਵੀ ਨਹੀਂ ਕੁਛ ਕਰ ਸਕਦੇ। ਸੋਚਣ ਵਾਲਾ ਮੁੱਦਾ ਹੈ, ਪਾਰਟੀ ਜਿਹੜੀ ਮਰਜ਼ੀ ਹੋਵੇ। ਤੇ ਅਸੀਂ ਕਹਿਣ ਦੀ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਅਸੀਂ ਆਪਣਾ ਰਿਪੋਰਟ ਕਾਰਡ ਲਿਖ ਕੇ ਪੇਸ਼ ਕੀਤਾ, ਤੁਸੀਂ ਇਹਨੂੰ ਵੇਖੋ, ਇਹਨੂੰ ਦੇਖ ਕੇ ਵੋਟ ਪਾਓ, ਤਾਂ ਕਿ ਆਪਾਂ ਜਿਹੜਾ ਸ਼ੁਰੂਆਤ ਕੀਤੀ ਹੈ ਰਾਜਨੀਤੀ ਨੂੰ ਬਦਲਣ ਦੀ, ਰਾਜਨੀਤੀ ਨੂੰ ਅੱਗੇ ਲੈ ਕੇ ਜਾਣ ਦੀ ਤੇ ਆਪਣੇ ਵਿਕਾਸ ਨੂੰ ਅੱਗੇ ਲੈ ਕੇ ਜਾਣ ਦੀ, ਉਹਦੀਆਂ ਲੀਹਾਂ ਤੋਂ ਨਹੀਂ ਲਹਿਣਾ, ਉਹਦੀਆਂ ਲੀਹਾਂ ਤੋਂ ਅਸੀਂ ਲਹਿ ਨਾ ਜਾਈਏ। ਜ਼ਰੂਰੀ ਹੈ ਕਿ ਅਸੀਂ ਇਸ ਵਾਰ ਆਮ ਆਦਮੀ ਪਾਰਟੀ ਦਾ ਸਾਥ ਦਈਏ।
ਧਾਲੀਵਾਲ ਸਾਹਿਬ ਵੀ ਪ੍ਰਚਾਰ ਕਰਦੇ ਨੇ, ਬਸ ਇੱਕੋ ਗੱਲ ਕਰਦੇ ਨੇ ਵੀ ਝਾੜੂ ਝਾੜੂ ਝਾੜੂ। ਤੁਸੀਂ ਵੀ ਬੜੀ ਵਾਰੀ ਸਪੀਚ ਵੇਖਿਆ ਵੀ ਝਾੜੂ ਦੀ ਗੱਲ ਕੀਤੀ ਜਾਂਦੀ ਹੈ, ਖੁੱਲ ਕੇ ਦੱਸੋ ਕਿਹੜਾ।
ਸਫਾਈ ਸਫਾਈ ਅਸੀਂ ਵਿਧਾਨ ਸਭਾ ਦੀ ਕੀਤੀ ਹੈ, ਲੋਕ ਸਭਾ 'ਚ ਉਸ ਤੋਂ ਵੀ ਜ਼ਿਆਦਾ ਜ਼ਰੂਰਤ ਹੈ। ਜਿਹੜਾ ਇਸ ਵੇਲੇ ਤਾਨਾਸ਼ਾਹੀ ਰਵੱਈਆ ਚੱਲਦਾ ਪਿਆ ਕੇਂਦਰ ਦੀ ਸਰਕਾਰ ਦਾ, ਉੱਥੇ ਤੇ ਹੋਰ ਵੀ ਜ਼ਿਆਦਾ ਲੋੜ ਹੈ ਝਾੜੂ ਦੀ। ਝਾੜੂ ਚਲਾ ਕੇ ਅਸੀਂ ਚਾਹੁੰਦੇ ਹਾਂ ਕਿ ਉੱਥੇ ਅਸੀਂ ਐਸੀ ਸਰਕਾਰ ਆਵੇ ਜਿਹੜੀ ਸਾਡੀ ਇਹ ਸਾਂਝੀਵਾਲਤਾ ਦੀ ਗੱਲ ਕਰੇ, ਸਾਡਾ ਧਰਮ ਨਿਰਪੇਖ ਦੇਸ਼ ਰਿਹਾ ਸ਼ੁਰੂ ਤੋਂ, ਉਹਦੀ ਗੱਲ ਕਰੇ ਤੇ ਸਾਡੀ ਜਿਹੜੀ ਨੇ ਤਾਰ-ਤਾਰ ਹੁੰਦੀਆਂ ਜਿਹੜੀਆਂ ਨੇ ਸਾਡੇ ਸਮਾਜ ਦੀਆਂ ਨੇ ਜਿਹੜੀਆਂ ਨੇ ਸਾਂਝੀ ਸਾਂਝ ਸਾਂਝੀਵਾਲਤਾ ਜਿਹੜੀ ਹੈ ਉਹਨੂੰ ਠੀਕ ਕਰੀਏ ਤੇ ਆਪਣੇ ਦੇਸ਼ ਨੂੰ ਆਪਾਂ ਚੰਗੇ ਰਾਹ ਤੇ ਲੈ ਕੇ ਜਾਈਏ, ਲੋਕਤੰਤਰ ਨੂੰ ਲੋਕਤੰਤਰ ਰਹਿਣ ਦਈਏ। ਉਹਦੇ ਵਾਸਤੇ ਜ਼ਰੂਰੀ ਹੈ ਕਿ ਅਸੀਂ ਝਾੜੂ ਜਿਹੜਾ ਆ ਉਹ ਲੋਕ ਸਭਾ 'ਚ ਲੈ ਕੇ
ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਸਾਡੇ ਹਲਕੇ ਦੇ ਵਿੱਚ, ਸਾਡੇ ਜ਼ਿਲ੍ਹੇ ਦੇ ਵਿੱਚ ਵੋਟਰਸ ਨੂੰ ਅਪੀਲ ਇਹੀ ਕਰਨਾ ਚਾਹੁੰਦੇ ਆ ਕਿ ਸਾਨੂੰ ਕਹਿੰਦੇ ਕਿ ਕਾਂਗਰਸ ਨਾਲ ਫਾਈਟ ਹੈ, ਅਸੀਂ ਇਹ ਕਹਿੰਦੇ ਹਾਂ ਕਿ ਕਾਂਗਰਸ ਨਾਲ ਸਾਡੀ ਕੋਈ ਫਾਈਟ ਨਹੀਂ ਹੈਗੀ। ਸੱਤਰ ਸਾਲਾਂ ਦੇ ਵਿੱਚ ਸਾਨੂੰ ਇੱਕ ਵੀ ਕੰਮ ਕਰਾ ਕੇ ਕੇ ਦਿਖਾ ਦੇਣ ਕਿ ਜਿਹੜਾ ਜ਼ਿਲ੍ਹੇ ਦੇ ਵਿੱਚ ਕੀਤਾ, ਸਾਡੇ ਅੰਮ੍ਰਿਤਸਰ ਸ਼ਹਿਰ ਵਾਸਤੇ ਕੀਤਾ, ਸਾਡੀ ਗੁਰੂ ਕੀ ਨਗਰੀ ਵਾਸਤੇ ਕੀਤਾ, ਨਹੀਂ ਕੀਤਾ। ਧਾਲੀਵਾਲ ਸਾਹਿਬ ਨੇ ਹਲਕੇ ਦਾ ਵਿਕਾਸ ਕੀਤਾ, ਪੰਜਾਬ ਦਾ ਕੀਤਾ, ਪੰਜਾਬ ਦਾ ਕਰਕੇ ਦਿਖਾਇਆ। ਫਰਕ ਸਮਝਣ ਸਾਡੇ ਵੋਟਰ ਜਿਹੜੇ ਨੇ, ਅਪੀਲ ਇਹ ਕਰਦੇ ਆ ਕਿ ਉਹ ਫਰਕ ਸਮਝਣ, ਸੱਤਰ ਸਾਲਾਂ ਦਾ, ਦੋ ਸਾਲਾਂ ਦਾ ਫਰਕ ਸਮਝਣ ਤੇ ਫਿਰ ਜਿਹੜਾ ਡਿਸੀਜਨ ਹੈ ਉਹ ਇੱਕ ਜੂਨ ਨੂੰ ਜਿਹੜਾ ਲੈਣਾ ਉਹ ਲੈਣ, ਸੋਚ ਸਮਝ ਕੇ ਲੈਣ, ਆਪਣੇ ਵਿਕਾਸ ਵਾਸਤੇ, ਆਪਣੇ ਸਹੂਲਤਾਂ ਵਾਸਤੇ, ਲੋਕਤੰਤਰ ਵਾਸਤੇ ਤੇ ਸੰਵਿਧਾਨ ਵਾਸਤੇ ਲੈਣ।
ਅੱਜ ਫਿਰ ਕਿਹੜਾ ਨਾਰਾ ਲਾ ਰਹੇ ਹੋ? ਝਾੜੂ ਝਾੜੂ।
ਝਾੜੂ ਝਾੜੂ ਹੀ ਚੱਲੇਗਾ। ਵੇਖੋ, ਅਸੀਂ ਤੇ ਇਹੀ ਕਹਿੰਦੇ ਆ, ਝਾੜੂ ਦੀ ਜਿਹੜਾ ਬਹੁਮਤ ਆ ਰਿਹਾ, ਤੇਰਾਂ ਜ਼ੀਰੋ ਵੀ ਕਰਕੇ ਦਿਖਾਵਾਂਗੇ।
ਜਿਹਨਾਂ ਆਪਾਂ ਮੈਡਮ ਅ, ਅਮਨਦੀਪ ਕੌਰ ਧਾਲੀਵਾਲ ਜੀ ਨਾਲ ਗੱਲ ਕਰ ਰਹੇ ਹਾਂ ਤੇ ਉਹਨਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਝਾੜੂ ਝਾੜੂ ਫਿਰੇਗਾ, ਇਸ ਵਾਰ ਫੇਰ ਜਿਹੜੀ ਆ ਸਫਾਈ ਕੀਤੀ ਜਾਏਗੀ। ਉਸ ਤਰੀਕੇ ਨਾਲ ਸਾਡੇ ਨਾਲ ਇੱਥੇ ਅਮਿਤ ਔਲ ਜੀ ਵੀ ਮੌਜੂਦ ਨੇ। ਹਾਂਜੀ ਅਮਿਤ ਜੀ, ਕੀ ਕਹਿੰਦੇ ਹੋ? ਵੱ- ਵੱਡਾ ਪ੍ਰਚਾਰ ਕੀਤਾ ਜਾ ਰਿਹਾ, ਵੱਡਾ ਸਹਿਯੋਗ ਦੇ ਰਹੇ ਹੋ ਤੁਸੀਂ ਇਲੈਕਸ਼ਨ 'ਚ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਜਨਾਲੇ ਸ਼ਹਿਰ ਦੇ ਲੋਕਾਂ ਨੇ ਇੱਕ ਚੀਜ਼ ਦੱਸ ਦਿੱਤੀ ਹੈ ਕਿ ਇੱਕ ਜੂਨ ਨੂੰ ਧਾਲੀਵਾਲ ਸਾਹਿਬ ਇੱਕ ਤਰਫਾ ਸ਼ਹਿਰ ਦੇ ਵਿੱਚੋਂ ਲੀਡ ਕਰਨ ਜਾ ਰਹੇ ਨੇ। ਮੈਡਮ ਅਮਨਦੀਪ ਕੌਰ ਧਾਲੀਵਾਲ ਨੂੰ ਜੋ ਪਿਆਰ, ਜੋ ਸਤਿਕਾਰ ਸ਼ਹਿਰ ਦੇ ਜਿਹੜੇ ਦੁਕਾਨਦਾਰ ਭਰਾ ਦੇ ਰਹੇ ਨੇ, ਅਸੀਂ ਇਹਨਾਂ ਦਾ ਦੇ ਨਹੀਂ ਦੇ ਸਕਦੇ। ਜੋ ਕਿਰਪਾ ਵਾਹਿਗੁਰੂ ਕਿਰਪਾ ਕਰੇ, ਜੋ ਕਿਰਪਾ ਹੋ ਰਹੀ ਹੈ, ਚੜ੍ਹਦੀ ਕਲਾ ਹੈ।
ਕੀ ਲੱਗਦਾ ਕੀ ਹੈ ਕਿ ਜਿਹੜੇ ਵਰਕਰਾਂ ਵਲੰਟੀਅਰਾਂ ਨੇ ਮਿਹਨਤ ਕੀਤੀ ਉਹਦਾ ਫਲ ਮਿਲੇਗਾ ਜੀ?
ਬਿਲਕੁਲ ਮਿਲੇਗਾ ਜੀ। ਹਰ ਬੰਦੇ ਨੇ ਆਪਣੀ ਇਲੈਕਸ਼ਨ ਸਮਝ ਕੇ ਧਾਲੀਵਾਲ ਸਾਹਿਬ ਦੀ ਇਲੈਕਸ਼ਨ ਜਿਹੜੀ ਆ ਉਹ ਲੜੀ ਆ, ਔਰ ਇੱਕ ਜੂਨ ਨੂੰ ਜਦੋਂ ਲੋਕ ਵੋਟ ਘਰਾਂ ਚੋਂ ਵੋਟ ਕ- ਕਰਨ ਵਾਸਤੇ ਨਿਕਲਣਗੇ, ਪਰਮਾਤਮਾ ਚੜ੍ਹਦੀ ਕਲਾ ਕਰੇਗਾ ਧਾਲੀਵਾਲ ਸਾਹਿਬ ਦੀ, ਔਰ ਚਾਰ ਜੂਨ ਨੂੰ ਦੋ ਲੱਖ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਕੇ ਨਿਕਲਾਂਗੇ।
ਲਗਾਤਾਰ ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ ਕਿ ਇੱਥੇ ਜਿਹੜੀ ਗੱਲ ਕੀਤੀ ਜਾਂਦੀ ਵੀ ਦੋ ਲੱਖ ਅਹ, ਤੋਂ ਵੱਧ ਤੋਂ ਵੋਟਾਂ ਤੋਂ ਜਿੱਤ ਹੋਏਗੀ। ਹਾਂਜੀ, ਤਰੀਕੇ ਨਾਲ ਆਪਾਂ ਗੱਲ ਕਰ ਰਹੇ ਹਾਂ, ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਵੀ ਸਾਡੇ ਨਾਲ ਮੌਜੂਦ ਹੈ ਭੱਟੀ ਸਾਹਿਬ। ਭੱਟੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਵੱਡਾ ਹੁੰਗਾਰਾ ਮਿਲ ਰਿਹਾ, ਬਾਜ਼ਾਰ ਵਿੱਚ ਡੋਰ ਟੂ ਡੋਰ ਕੀਤਾ ਜਾ ਰਿਹਾ।
ਦੇਖੋ ਜੀ, ਅੱਜ ਤੁਸੀਂ ਦੇਖਿਆ ਕਿ ਠਾਠਾਂ ਮਾਰਦਾ ਸਮੁੰਦਰ ਅੱਜ ਜਿਹੜਾ ਬਹੁਤ ਵੱਡੀ ਤਾਦਾਦ ਦੇ ਵਿੱਚ ਅੱਜ ਡੋਰ ਟੂ ਡੋਰ ਕੱਢਿਆ ਜਾ ਰਿਹਾ। ਦੁਕਾਨਾਂ ਤੇ ਜਾ ਕੇ ਬੇਨਤੀ ਕੀਤੀ ਜਾ ਰਹੀ ਹੈ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦੇ ਹੱਕ ਦੇ ਵਿੱਚ ਕਿ ਆਓ ਵਿਕਾਸ ਦੀ ਬੁਲੰਦ ਆਵਾਜ਼ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦਾ ਸਾਥ ਦੇ ਕੇ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜੀਏ, ਤਾਂ ਜੋ ਜਿੱਥੇ ਸਾਡੇ ਬਾਰਡਰ ਏਰੀਏ ਦੇ ਨਾਲ ਸੰਬੰਧਿਤ ਕੁਝ ਮੁੱਦੇ ਐਸੇ ਨੇ ਜਿਹੜੇ ਸਾਡੇ ਹਲਕੇ ਦੀ ਨੁਮਾਇੰਦਗੀ ਕਰਦੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਜਿੱਥੇ ਵਿਧਾਨ ਸਭਾ ਵਿੱਚ ਸਾਡੀ ਆਵਾਜ਼ ਬੁਲੰਦ ਕਰਦੇ ਨੇ, ਉੱਥੇ ਲੋਕ ਸਭਾ ਦੇ ਵਿੱਚ ਜਾ ਕੇ ਵੀ ਸਾਡੀ ਆਵਾਜ਼ ਨੂੰ ਜਿਹੜਾ ਬੁਲੰਦ ਕਰਕੇ ਦਿਖਾਉਣਗੇ। ਮੈਂ ਸਾਰੇ ਵ- ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ, ਅਪੀਲ ਕਰਾਂਗਾ ਕਿ ਤਗੜੇ ਹੋ ਕੇ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ ਕਾਮਯਾਬ ਕਰੀਏ। ਅੱਜ ਤੁਸੀਂ ਆਪ ਮੁਹਾਰੇ ਦੇਖਿਆ ਕਿ ਸਮੁੱਚਾ ਸ਼ਹਿਰ ਜਿਹੜਾ ਅੱਜ ਪੱਬਾਂ ਭਾਰ ਹੋਇਆ ਕਿ ਸਾਡੀ ਛੋਟੀ ਭੈਣ ਨੂੰ ਧੰਨਵਾਦ, ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਕਿ ਆਪਾਂ ਸਾਰੇ ਸਾਥੀ ਜਿਹੜੇ ਆ ਤਨੋਂ ਮਨੋਂ ਹੋ ਕੇ ਧਾਰੀਵਾਲ ਸਾਹਿਬ ਦੀ ਜਿੱਤ ਵਿੱਚ ਅਹਿਮ ਰੋਲ ਨਿਭਾਵਾਂਗੇ।
ਠੀਕ ਹੈ, ਲਗਾਤਾਰ ਤੁਸੀਂ ਤਸਵੀਰਾਂ 'ਚ ਵੇਖਿਆ ਕਿ ਡੋਰ ਟੂ ਡੋਰ ਕੀਤਾ ਜਾ ਰਿਹਾ ਤੇ ਕਿਤੇ ਨਾ ਕਿਤੇ ਸ਼ਹਿਰ ਵਾਸੀਆਂ ਵੱਲੋਂ ਵੀ ਭਰਵਾਂ ਸਵਾਗਤ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਸਰੋਪੋ ਪਾਏ ਜਾ ਰਹੇ ਨੇ, ਪੈਸਿਆਂ ਦੇ ਹਾਰ ਪਾਏ ਜਾ ਰਹੇ ਨੇ ਤੇ ਕਿਤੇ ਵੱਡਾ ਸਵਾਗਤ ਕੀਤਾ ਜਾ ਰਿਹਾ ਹੈ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਲਗਾ ਕਾਫੀ ਉਤਸ਼ਾਹ ਦਿਸ ਰਿਹਾ। ਉਸੇ ਨਾਲ ਹੀ ਜੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨੂੰਹ ਜਿਹੜੇ ਅਮਨਦੀਪ ਕੌਰ ਨੇ, ਉਹਨਾਂ ਵੱਲੋਂ ਵੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਲਗਾਤਾਰ ਕਿਹਾ ਜਾ ਰਿਹਾ ਕਿ ਇਸ ਵਾਰ ਜਿਹੜੀ ਇਹ ਵਿਕਾਸ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਤੇ ਵਿਕਾਸ ਦੇ ਨਾਤੇ ਤੇ ਹੀ ਲੋਕਾਂ ਕੋਲੋਂ ਵੋਟਾਂ ਮੰਗੀਆਂ ਜਾ ਰਹੀਆਂ ਨੇ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ The Summer News Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ।